ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੀ। ਪਠਾਨਕੋਟ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਕਹਿੰਦੇ ਇੱਕ ਜਿਹੜਾ ਹਵਾਲਾਤੀ ਸੀਗਾ, ਉਹਨੂੰ ਪੁਲਿਸ ਜਿਹੜਾ ਉਹਦਾ ਮੈਡੀਕਲ ਕਰਵਾਉਣ ਲਈ ਆਈ ਹੋਈ ਸੀਗੀ, ਲੇਕਿਨ ਉਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ। ਨਾਲ ਦੀ ਸਕਰੀਨ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿੱਥੇ ਇੱਕ ਜਿਹੜਾ ਹਵਾਲਾਤੀ ਸੀਗਾ ਕਿਵੇਂ ਪੁਲਿਸ ਨੂੰ ਚਕਮਾ ਦੇ ਕੇ ਭੱਜ ਰਿਹਾ, ਤਸਵੀਰਾਂ ਦੇ ਵਿੱਚ ਵੀ ਦਿਖਾਈ ਦੇ ਰਿਹਾ। ਪੁਲਿਸ ਮੁਲਾਜ਼ਮ ਵੀ ਉਸ ਦਾ ਪਿੱਛਾ ਕਰ ਰਿਹਾ। ਦੱਸ ਦਈਏ ਕਿ ਪਿਛਲੇ ਦਿਨੀ ਕਹਿੰਦੇ ਨੇ ਸੁਜਾਨਪੁਰ ਦੇ ਵਿੱਚ ਇੱਕ ਟੀਚਰ ਕੋਲੋਂ ਜਿਹੜਾ ਪਰਸ ਖੋਹਤਾ ਗਿਆ ਸੀਗਾ ਇਸ ਯੁਵਕ ਵੱਲੋਂ, ਦੀਪਕ ਕੁਮਾਰ ਇਹਦਾ ਨਾਂ ਦੱਸਿਆ ਜਾ ਰਿਹਾ, ਜਿਸ ਨੂੰ ਥਾਣਾ ਤਾਰਾਗੜ੍ਹ ਦੀ ਪੁਲਿਸ ਵੱਲੋਂ ਜਿਹੜਾ ਕਾਬੂ ਕੀਤਾ ਗਿਆ ਸੀਗਾ। ਇਹਦੇ ਤੇ ਨਸ਼ੇ ਦਾ ਜਿਹੜਾ ਪਰਚਾ ਵੀ ਦਰਜ ਸੀਗਾ। ਕਹਿੰਦੇ ਨੇ ਕਿ ਜਿਹੜਾ ਕਠੂਏ ਦੇ ਵਿੱਚ ਵੀ ਕਾਫੀ ਇਹ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਇਹੋ ਜਿਹੀਆਂ। ਤੇ ਹੁਣ ਜਦੋਂ ਤਾਰਾਗੜ੍ਹ ਪੁਲਿਸ ਦੇ ਮੁਲਾਜ਼ਮ ਇਸ ਨੂੰ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਦੇ ਲਈ ਲੈ ਕੇ ਆਉਂਦੇ ਨੇ ਤੇ ਜਦੋਂ ਮੈਡੀਕਲ ਕਰਵਾ ਕੇ ਸਿਵਲ ਹਸਪਤਾਲ ਤੋਂ ਬਾਹਰ ਆਉਂਦੇ ਨੇ ਤੇ ਉੱਥੇ ਕਹਿੰਦੇ ਕੋਈ ਜ਼ਰੂਰੀ ਦਸਤਾਵੇਜ਼ ਸੀਗੇ ਜਿਨ੍ਹਾਂ ਦੀ ਉਹ ਫੋਟੋਕਾਪੀ ਕਰਵਾ ਰਹੇ ਸੀਗੇ, ਜਿਸ ਦੀ ਆੜ ਦੇ ਵਿੱਚ ਇਹ ਜਿਹੜਾ ਅਪਰਾਧੀ ਸੀਗਾ, ਇਹਦੇ ਵੱਲੋਂ ਕਹਿੰਦੇ ਨੇ ਕਿ ਹੱਥ ਦੇ ਪਤਲੇ ਸੀਗੇ, ਹੱਥਕੜੀ ਆਪਣੇ ਹੱਥ ਦੇ ਵਿੱਚੋਂ ਨਿਕਾਲ ਕੇ ਫਰਾਰ ਹੋ ਗਿਆ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਿਹੜਾ ਇਹ ਯੁਵਕ ਜਿਹੜਾ ਫਰਾਰ ਹੁੰਦਾ ਤੇ ਕਿਵੇਂ ਜਿਹੜਾ ਪੁਲਿਸ ਮੁਲਾਜ਼ਮ ਇਸ ਦਾ ਪਿੱਛਾ ਵੀ ਕਰ ਰਿਹਾ। ਦੁਕਾਨਦਾਰ ਜਿਹੜੇ ਸੀਗੇ ਚਸ਼ਮਦੀਦ, ਉਹਨਾਂ ਦੇ ਨਾਲ ਗੱਲਬਾਤ ਵੀ ਹੋਈ, ਕਿਵੇਂ ਜਿਹੜਾ ਇਹ ਵਾਰਦਾਤ ਹੋਈ ਹੈ, ਗੱਲਬਾਤ ਸੁਣਾਉਂਦੇ ਹਾਂ ਉਹਨਾਂ ਨਾਲ ਕੀਤੀ ਹੋਈ। ਲੇਕਿਨ ਇੱਥੇ ਅਪੀਲ ਜ਼ਰੂਰ ਕਰਾਂਗੇ ਕਿ ਜਿਹੜੇ ਇਹੋ ਜਿਹੇ ਅਪਰਾਧੀ ਆ, ਵੈਸੇ ਤਾਂ ਪੁਲਿਸ ਦੀ ਗ੍ਰਿਫਤ ਚੋਂ ਨਹੀਂ ਭੱਜਣੇ ਚਾਹੀਦੇ, ਪਰ ਪੁਲਿਸ ਨੂੰ ਇਹ ਚੀਜ਼ਾਂ ਨਾਲ ਬਿਲਕੁਲ ਗੌਰ ਕਰਨੀ ਚਾਹੀਦੀ ਹੈ ਤੇ ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਵੀ ਦੇਣੀ ਚਾਹੀਦੀ ਹੈ। ਗੱਲਬਾਤ ਸੁਣਾਉਂਦੇ ਜਿਹੜੇ ਮੌਜੂਦ ਸੀਗੇ ਉਹਨਾਂ ਨਾਲ, ਕੀ ਉਹਨਾਂ ਦਾ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਇਹ ਮਾਮਲਾ ਜਿਹੜਾ ਕੱਲ ਕੈਦੀ ਤੋਂ
ये जो सुजानपुर में चेन स्नैचिंग हुई थी, कोई प्राइवेट स्कूल की टीचर थी और उस सिलसिले में ही ये तारागढ़ से कुछ मुलाजिम उसको लेके आए हैं यहाँ पर मेडिकल कराने के लिए। जैसे मेडिकल कराने के बाद बाहर फोटो स्टेट कराने गए हैं, वहाँ से वो चेन ढीली होने के कारण वो भाग गया। कहने का मतलब ये है कि जो हमारे पठानकोट के अंदर जो हॉस्पिटल में चौकी इंचार्ज है गुलशन जी, उन्होंने तो दौड़ कर काफ़ी कोशिश की है और वो होने भी नहीं देते हैं, सब देखता रहते हैं हम लोग। और ये जो बाहर से आई है, पुलिस को चाहिए और प्रशासन को कि थोड़ा ध्यान दे, छोटी मोटी चीज़ें नहीं है, स्नैचर है, आप लेके आ रहे हैं, आपसे वो छूट के भाग गया है, तो फिर मतलब कि इस तरह से वो अभी तक उसका कोई पता आता ही नहीं है। तो मतलब जो मुलाजिम आए हैं ड्यूटी कर रहे हैं, फिर किस तरह की ड्यूटी कर रहे हैं, इसका थोड़ा देखना चाहिए। और अलग दूसरे इलाके से आके यहाँ आकर वो भाग रहा है। अब वो यहाँ के लोग क्या फिर भी कोऑपरेट कर रहे हैं, तो वो क्या कर रहे थे दो? इसका मतलब दौड़ ही नहीं पाए। तो पुलिस को अपनी ड्यूटी को पूरी मुस्तैदी से करनी चाहिए और कोशिश करे कि अगर इस तरह से कोई लाया जाता है तो पूरा अलर्ट रहे। फिर यही प्रशासन है।
ਬਾਹਰ ਹੀ ਲਓ।
ਇਹ ਥੋੜੀ ਬੋਲ ਰਹੇ। ਸਰ, ਕੀ ਨਾਮ ਆ ਆਪਣਾ?
ਭਾਨੂ ਜੀ।
ਅੱਛਾ, ਇਹ ਜਿਹੜੀ ਕੱਲ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਜਿਹੜਾ ਆਰੋਪੀ ਹੈ ਉਹ ਪੁਲਿਸ ਕਸਟਡੀ ਤੋਂ ਭੱਜ ਗਿਆ, ਕੀ ਕਹਿਣਾ ਚਾਹੋਗੇ?
ਸਰ ਦੇਖੋ, ਜਿਹੜੀ ਸਾਡੀ ਪੰਜਾਬ ਪੁਲਿਸ ਹੈਗੀ ਹੈ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ, ਠੀਕ ਹੈ ਜੀ। ਆ ਜਿਹੜਾ ਮਾੜਾ ਅਨਸਰ ਹੈਗਾ, ਜਿਹੜਾ ਪੁਲਿਸ ਦੀ ਗ੍ਰਿਫਤ ਚੋਂ ਨਿਕਲ ਗਿਆ ਹੈਗਾ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਉਸ ਬੰਦੇ ਨੇ ਸੁਜਾਨਪੁਰ ਟੀਚਰ ਦੀ ਖੋਹ ਕੀਤੀ ਹੈਗੀ ਹੈ ਜੀ, ਠੀਕ ਹੈ ਜੀ। ਤੇ ਉਹਨੂੰ ਜਲਦ ਤੋਂ ਜਲਦ ਪੁਲਿਸ ਸਾਡੀ ਗ੍ਰਿਫਤਾਰ ਕਰੇ, ਕਿਉਂਕਿ ਉਹ ਹੋਰ ਵੀ ਵਾਰਦਾਤਾਂ ਨੂੰ ਅੰਜਾਮ ਦੇ ਸਕਦਾ ਹੈ। ਤੇ ਸਾਡੀ ਪੁਲਿਸ ਅੱਗੇ ਇਹੀ ਮੰਗ ਹੈ ਕਿ ਉਹਨੂੰ ਜਲਦੀ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਔਰ ਇਸ ਆਰੋਪੀ ਤੇ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਸੁਨੇਹਾ ਜਾ ਸਕੇ ਕਿ ਅੱਗੇ ਤੋਂ ਇਹ ਕੋਈ ਵਾਰਦਾਤ ਨਹੀਂ ਹੋਣੀ ਚਾਹੀਦੀ।